ਫੇਰ ਮੈਂ ਚਲਿਆ ਗਿਆ ਦੁਬਈ। ਉਸ ਤੋਂ ਬਾਅਦ ਬਈ ਦੁਬਈ ਵੀ ਆਈ ਹੋਇਆ, ਜਦੋਂ ਅਸੀਂ ਜਹਾਜ਼ 'ਚ ਬੈਠੇ, ਇੱਕ ਮਾਜਰੀ ਦਾ ਬੰਦਾ ਸਾਡੇ ਨਾਲ ਬੈਠਾ, ਉਹ ਵਿਚਾਰਾ, ਤੇ ਇੱਕ ਚੰਡੀਗੜ੍ਹ ਦਾ ਪੱਤਰਕਾਰ ਸੀਗਾ, ਛੋਟਾ ਮੋਟਾ ਪੱਤਰਕਾਰ ਸੀ ਵਿਚਾਰਾ, ਬਾਹਲਾ ਮਰਿਆ ਜਾ। ਉਧਰੋਂ ਹਾੜ ਦਾ ਮਹੀਨਾ, ਦੁਬਈ 'ਚ ਤੁਹਾਨੂੰ ਪਤਾ ਉਦੋਂ ਬਹੁਤ ਗਰਮੀ ਸੀ, ਹੁਣ ਤਾਂ ਘਟ ਗਈ। ਉਹ ਵੀ ਬੈਠਾ ਐ, ਵਾਹਿਗੁਰੂ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਮੇਰੀ ਬੇਬੇ ਨੇ ਬਹੁਤ ਸੁੱਖਾਂ ਸੁੱਖੀਆਂ ਸੀ, ਮੇਰਾ ਪੁੱਤ ਜਹਾਜ਼ ਚੜੇ, ਕਹਿੰਦਾ ਅੱਜ ਚੜ ਗਏ। ਮੈਂ ਕਿਹਾ ਜੇ ਉਤਰਨਾ ਵੀ ਆਪਾਂ ਚੜਿਆ ਨਾ ਵੇਖੋ, ਮੈਂ ਕਿਹਾ ਉਤਰਨ ਵਾਲਾ ਵੇਖੋ। ਕਹਿੰਦਾ ਹੁਣ ਤਾਂ ਦੁਬਈ ਜਾ ਕੇ ਹੀ ਉਤਰਾਂਗੇ। ਮੈਂ ਕਿਹਾ ਦੁਬਈ 'ਚ ਹੀ ਸਾਰੇ ਪੰਗੇ ਆ, ਉੱਥੇ ਹੀ ਮਿਲਣਾ ਪੁੱਤ। ਮੈਂ ਕਿਹਾ ਆਪਾਂ ਨੂੰ ਸਾਰਾ ਕੁਝ। ਹੁਣ ਹਾੜ ਦਾ ਮਹੀਨਾ, ਉੱਥੇ ਕਿਹੜਾ ਦਰਖਤ ਹੈ? ਜਿਹੜੀ ਬੈਣ ਲੈਣ ਆਈ ਉਹ ਵੀ ਧੁੱਪੇ ਖੜੀ, ਹੁਣ ਅੱਗ ਵਰਦੀ ਆ ਉੱਥੇ ਬਈ। ਪਹਿਲਾਂ ਤਾਂ ਉਹਨੇ ਜਹਾਜ਼ 'ਚ ਹੁਣ ਖਾਣਾ ਦਿੰਦੇ ਆ, ਉਹ ਪੁੜੀਆਂ ਹੀ ਚ ਹੁੰਦਾ ਨੂਣ ਮਿਰਚ ਸਾਰਾ ਕੁਝ ਹਨਾ। ਉਹਨੇ ਕੋਈ ਪੁੜੀ ਨਹੀਂ ਖੋਲੀ ਸਾਡੇ ਨਾਲ ਦੇ ਨੇ, ਮਾਜਰੀ ਵਾਲੇ ਨੇ, ਸਾਰੀਆਂ ਉਵੇਂ ਪਈਆਂ, ਰੋਟੀ ਉਵੇਂ ਹੀ ਖਾ ਗਿਆ ਫੋਕੀ ਜੀ ਸਬਜ਼ੀ ਨਾਲ ਉਹ। ਮੈਂ ਕਿਹਾ ਆਹਾ, ਕਹਿੰਦੇ ਤੇ ਪਤਾ ਹੀ ਨਹੀਂ ਕੀ ਸੀ, ਉਹ ਮਾਰ ਤੇ ਕੰਜਰ ਦਿਆ। ਮੈਂ ਕਿਹਾ ਮੋੜ ਦੇਣਗੇ ਏਅਰਪੋਰਟ ਤੋਂ। ਕਹਿੰਦਾ ਕਿਉਂ? ਮੈਂ ਕਿਹਾ ਉਹਨਾਂ ਨੇ ਕਹਿਣਾ ਇਹਨੂੰ ਖਾਣਾ ਨਹੀਂ ਆਉਂਦਾ। ਕਹਿੰਦਾ ਇਹ ਕੀ ਸੀ? ਮੈਂ ਕਿਹਾ ਇਹ ਨੂਣ ਮਿਰਚਾਂ ਸੀ, ਹੋਰ ਕੀ ਸੀ? ਸਬਜ਼ੀ 'ਚ ਪਾਉਣਾ ਸੀ। ਕਹਿੰਦੇ ਇਹ 'ਚ ਮੋੜਨ ਵਾਲੀ ਕਿਹੜੀ ਗੱਲ ਹੈ? ਤੇ ਮੈਂ ਕਿਹਾ ਬਾਈ ਅਗਲਾ ਕਹਿੰਦਾ ਐਡਾ ਨਲਾਇਕ ਬੰਦਾ ਦੁਬਈ 'ਚ ਆ ਗਿਆ, ਮੋੜੋ ਇਹਨੂੰ। ਮੈਂ ਕਿਹਾ ਇਹ ਹੁਣ ਖਾ। ਕਹਿੰਦਾ ਹੁਣ ਕਿਵੇਂ ਖਾਈਏ? ਮੈਂ ਕਿਹਾ ਚਾਹ 'ਚ ਪਾ ਕੇ ਪੀ ਜਾ। ਅਸੀਂ ਚਾਹ ਮੰਗਾਤੀ, ਉਹਨੂੰ ਸਾਰਾ ਕੁਝ ਖੋਲਤਾ ਚਾਹ 'ਚ ਘੋਲ ਕੇ, ਮੈਂ ਕਿਹਾ ਖਿੱਚ ਜਾ। ਉਹ ਪੀ ਗਿਆ, ਕਰੇ ਮਿਰਚਾਂ, ਕਹਿੰਦਾ ਗਲ 'ਚ ਲੱਗਦੀਆਂ। ਮੈਂ ਕਿਹਾ ਜੂਸ ਮੰਗਾ ਦਿੰਨੇ ਆ। ਜੂਸ ਮੰਗਾ ਦਾ ਗਲਾਸ, ਮੈਂ ਕਿਹਾ ਇਹ ਪੀ ਜਾ। ਉਹ ਪੀ ਗਿਆ ਸਾਰਾ, ਐਂ ਬੈਠਾ ਪੀ ਗਿਆ। ਮੈਨੂੰ ਕਹਿੰਦਾ ਹੁਣ ਤਾਂ ਨਹੀਂ ਕੋਈ ਚੱਕਰ? ਮੈਂ ਕਿਹਾ ਨਾ, ਹੁਣ ਬਚ ਗਏ ਆਪਾਂ।